ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਸਾਰੇ ਟਰੱਕਾਂ ਵਾਲੇ ਵੀਰਾਂ ਨੂੰ ਬੇਨਤੀ ਕਰਦੇ ਆ, ਟੈਂਪੂ ਵਾਲਿਆਂ ਨੂੰ ਵੀ ਜਿੱਦਾਂ ਸ਼ੀਸ਼ਿਆਂ ਦੇ ਉੱਤੇ ਗੁਰਬਾਣੀ ਲਿਖਾ ਲੈਂਦੇ ਆ, ਜਦੋਂ ਸ਼ੀਸ਼ਾ ਟੁੱਟ ਜਾਂਦਾ ਵੀਰ ਜੀ, ਆਹ ਦੇਖੋ ਕਿੱਦਾਂ ਕੂੜੇ 'ਚ ਸੁੱਟ ਜਾਂਦੇ ਆ। ਇਹ ਗੁਰਬਾਣੀ ਦੀ ਬੇਅਦਬੀ ਹੁੰਦੀ ਆ। ਅਸੀਂ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਤੁਸੀਂ ਸ਼ੀਸ਼ਿਆਂ ਤੇ ਗੁਰਬਾਣੀ ਨਾ ਲਿਖਾਓ, ਠੀਕ ਹੈ ਜੀ। ਇਹ ਗੁਰਬਾਣੀ ਦੀ ਬੇਅਦਬੀ ਹੁੰਦੀ ਆ। ਜਦੋਂ ਸ਼ੀਸ਼ਾ ਟੁੱਟ ਜਾਂਦਾ ਉਦੋਂ ਗੰਦ 'ਚ ਸੁੱਟ ਜਾਂਦੇ ਆ। ਸਾਰੇ ਵੀਰਾਂ ਨੂੰ ਇਹ ਬੇਨਤੀ ਆ ਵੀ ਤੁਸੀਂ ਹੋਰ ਕੋਈ ਸਟicker ਲਿਖਾ ਲਓ, ਵੀ ਗੁਰਬਾਣੀ ਬਾਰੇ ਨਾ ਕੋਈ ਲਿਖਾਇਆ ਕਰੋ, ਇਹ ਬੇਨਤੀ ਆ।
ਇੱਥੇ ਲੋਕੀ ਪਿਸ਼ਾਬ ਕਰ ਥੱਲੇ ਵਿਖਾਓ, ਇੱਥੇ ਪਿਸ਼ਾਬ ਕਰ ਕਰ ਜਾਂਦੇ ਲੋਕ।
ਆਹ ਦੇਖੋ ਸਾਡੇ ਵੀਰ ਜੀ, ਜਿੱਦਾਂ ਸਾਡੇ ਅੰਕਲ ਜੀ ਗੁਰਮੁਖ ਸਿੰਘ ਜੀ, ਆਹ ਦੇਖੋ ਜੀ ਕਿੱਦਾਂ ਲਾ ਰਹੇ ਆ। ਆ ਸਾਰੇ ਸ਼ੀਸ਼ਿਆਂ ਦੇ ਉੱਤੇ ਗੁਰਬਾਣੀ ਲਿਖੀ ਹੋਈ ਲਾ ਰਹੇ ਆ। ਇਹ ਸਾਰੀ ਵੀਰੇ ਬੇਅਦਬੀ ਹੁੰਦੀ ਆ। ਬੇਨਤੀ ਅਸੀਂ ਕਰਦੇ ਹਾਂ ਸਾਰੇ ਵੀਰਾਂ ਨੂੰ ਵੀ ਅੱਗੇ ਤੋਂ ਕੋਈ ਵੀ ਸ਼ੀਸ਼ੇ ਦੇ ਨਾ ਲਿਖਾਓ। ਵੀ ਆਹ ਦੇਖ ਲਓ, ਸਾਰੀ ਗੁਰਬਾਣੀ ਲਿਖੀ ਹੋਈ ਆ ਵੀਰ ਜੀ।
ਇਹ ਵੀਰ ਜੀ, ਇਹ ਟੁੱਟ ਜਾਂਦਾ ਤੇ ਐਸੇ ਗੰਦੇ ਥਾਂ ਸਿੱਟਿਆ ਜਾਂਦਾ ਜਿੱਥੇ ਲੋਕੀ ਪਿਸ਼ਾਬ ਕਰਦੇ ਆ। ਗੰਦ ਆ ਵੇਖੋ ਥੱਲੇ ਕੀ ਹਾਲ ਆ, ਕਿੰਨੀ ਗੰਦ ਹੈ ਆ ਬਾਣੀ ਦੇ ਉੱਤੇ ਜੰਮੀ ਆ। ਥੱਲੇ ਆਖੋ ਪੈਰਾਂ 'ਚ ਵਾਹਿਗੁਰੂ ਲਿਖਿਆ ਤੇ ਹੁਣ ਹਾਲ ਕੀ ਵੇਖੋ ਵਾਹਿਗੁਰੂ ਦਾ ਕਿੰਨੇ ਟੁੱਟਿਆ, ਦੱਸੋ ਤੇਰਾ ਕੀ ਭਲਾ ਹੋਊਗਾ ਜੀ। ਜੇ ਬਾਣੀ ਨੂੰ ਸਤਿਕਾਰ ਨਾਲ, ਬਾਣੀ ਇੱਕ ਮਨ ਦਾ ਵਿਸ਼ਾ, ਮਨ ਕਰਕੇ ਨਾ ਜਦੋਂ ਟਰੱਕ 'ਚ ਬਹਿਣ ਲੱਗੇ ਆ ਉਦੋਂ ਭਾਵੇਂ ਪੰਜ ਮਿੰਟ ਦਸ ਮਿੰਟ ਜ਼ਰੂਰ ਉਦੋਂ ਬਹਿ ਕੇ ਜਪਿਆ ਕਰੋ ਵੀਰੋ। ਬਾਣੀ ਨੂੰ ਰੋਲੋ ਨਾ, ਬਾਣੀ ਨੂੰ ਮਨ 'ਚ ਵਸਾਓ, ਬਾਣੀ ਮਨ 'ਚ ਵਸਾਉਣ ਦਾ ਵਿਸ਼ਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।